ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਗਈ ਹੈ ਕਿ ਦਿਲਜੀਤ ਦੋਸਾਂਝ ਨੇ 10 ਪਿੰਡਾਂ ਦੀ ਜ਼ਿੰਮੇਵਾਰੀ ਲੈ ਲਈ ਹੈ ਕਿ 10 ਪਿੰਡਾਂ ਦੇ ਵਿੱਚ ਉਹਨੇ ਕਿਹਾ ਜੇ ਬੱਕਰੀ, ਮੱਝ ਜਿਨ੍ਹਾਂ ਦੇ ਘਰ, ਮਤਲਬ ਕਿ ਦੁਬਾਰਾ ਸਮਝ ਲਓ ਰੀਬਿਲਟ, ਉਹ 10 ਦੇ 10 ਪਿੰਡ ਕਰਨੇ ਨੇ।
ਹਾਂਜੀ,
ਠੀਕ ਹੈ,
ਉਹਨਾਂ ਨੇ ਉਹਦਾ ਜ਼ਿੰਮਾ ਚੱਕ ਲਿਆ ਕਿ ਜਿਹੜੀਆਂ ਸੜਕਾਂ ਟੁੱਟ ਗਈਆਂ ਨੇ ਉਹ ਰੋਡ ਮੈਂ ਬਣਾ ਕੇ ਦਾਂਗਾ, ਜਿਨ੍ਹਾਂ ਦੇ ਘਰ ਟੁੱਟ ਗਏ ਨੇ ਉਹ ਘਰ ਮੈਂ ਬਣਾ ਕੇ ਦੇਵਾਂਗਾ, ਕਿਸੇ ਦੀ ਮੱਝ ਰੁੜ ਗਈ ਉਹਦੀ ਮੈਂ ਮੱਝ ਲੈ ਕੇ ਦਾਂਗਾ। ਈਚ ਐਂਡ ਐਵਰੀਥਿੰਗ, ਛੋਟੀ ਤੋਂ ਛੋਟੀ ਚੀਜ਼ਾਂ।
ਠੀਕ ਹੈ,
ਇਹ ਜਿਹੜੇ ਕਹਿੰਦੇ ਸਨ ਨਾ ਕਿ ਕਿੱਥੇ ਗਿਆ ਤੁਹਾਡਾ ਦਿਲਜੀਤ, ਤੇ ਉਹ ਇਹ ਚੀਜ਼ਾਂ ਨੇ ਕਿ ਉਹ ਸਾਹਮਣੇ ਨਹੀਂ ਆਇਆ।
ਹਾਂ, ਠੀਕ। ਅੱਛਾ, ਗੱਲ ਇਹ ਵੇ, ਉਹਨੂੰ ਪਾਪੂਲੈਰਿਟੀ ਦਿੱਤੀ ਰੱਬ ਦੀ ਜ਼ਾਤ ਨੇ, ਉਹਨੂੰ ਬੰਦਿਆਂ ਦੀ ਪਪੂਲੈਰਿਟੀ ਨਹੀਂ ਚਾਹੀਦੀ।
ਬਿਲਕੁਲ।
ਆ ਜਿਹੜੇ ਨਾ ਮਤਲਬ ਕਿ ਇਸ ਟਾਈਮ ਉਹ ਫਸਲੀ ਬਟੇਰੇ ਹੁੰਦੇ ਨੇ ਨਾ, ਕਿ ਜਦੋਂ ਉਹ ਸ਼ੋਅ ਕਰਨ ਆ ਜਾਵੇ ਤੇ ਉਦੋਂ ਨਾਲ, ਤੇ ਬਾਅਦ ਦੇ ਵਿੱਚੋਂ ਕੰਡ ਪਿੱਛੇ ਗੱਲਾਂ। ਠੀਕ ਹੈ। ਔਰ ਜਦੋਂ ਕਿਸਾਨੀ ਮੋਰਚਾ ਲੱਗਾ ਸੀਗਾ, ਉਦੋਂ ਵੀ ਦਿਲਜੀਤ ਭਾਜੀ ਨੇ 2 ਕਰੋੜ ਰੁਪਈਆ ਔਨ the support ਦਿੱਤਾ ਸੀ। ਉਸ ਤੋਂ ਬਾਅਦ ਵੀ ਉਹਨੇ ਵਿੱਚੋਂ ਵਿੱਚ ਕਿੰਨੀ ਹੈਲਪ ਕੀਤੀ, ਬਟ ਮੰਜ਼ਰ ਆਮ ਤੇ ਨਹੀਂ ਆਂਦਾ।
ਲੇਕਿਨ ਉਹਨੇ ਕਿਹਾ ਮੈਂ ਸਾਹਮਣੇ ਨਹੀਂ, ਮੈਨੂੰ ਸਾਹਮਣੇ ਨਾ ਲਿਆਓ, ਬਸ ਜੋ ਵੀ ਮੈਂ ਕਰਨ ਦਿਆ ਵਾਂ ਉਹਨੂੰ ਗੁਪਤ ਰੱਖੋ।
ਹਾਂ, ਠੀਕ।
ਬਾਕੀ ਉਹਨਾਂ ਦੀ ਟੀਮ ਜਿਹੜੀ ਆ, ਉਹ ਆਪ ਤੇ ਨਹੀਂ ਆਏ, ਲੇਕਿਨ ਉਹ ਕਿਤੇ ਕੰਮ ਤੇ ਮਤਲਬ ਬਾਹਰ ਨੇ, ਤੇ ਉਹਨਾਂ ਦੀ ਟੀਮ ਜਿਹੜੀ ਹੈ ਉਹ ਜਗ੍ਹਾ ਜਗ੍ਹਾ ਜਾਣ ਡਈ ਹੈ, ਕੀ ਕੰਮ ਕਰਨ ਦੀ ਹੈ। ਤੇ ਚਲੋ ਜੀ ਵੇਖਦੇ ਆ ਵੀਡੀਓ 'ਚ, ਤੇ ਫਿਰ ਸਾਡੇ ਨਾਲ ਬਣੇ ਰਹੀਓ।
ਹਮੇਸ਼ਾ Punjab ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ Punjab ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ। ਦਿਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाई हम सिर्फ यहाँ पे हैं करवाने वाले, एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है।
ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ, ਔਰ ਪਤਾ ਲੱਗਿਆ ਕਿ ਦਿਲੋਂ ਕੰਮ ਕਰਨਾ ਚਾਹ ਰਹੇ, ਔਰ ਇਹਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ ਤੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਏ ਮੈਂ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ।
Punjab ਦਿਲਜੀਤ ਨਾਲ ਹੈ ਤਾਂ ਫਿਰ ਦਿਲਜੀਤ ਵੀ Punjab ਨਾਲ ਹੈ।
ਬਸ ਇਹੀ, ਬਸ ਇਮੋਸ਼ਨ ਇਹੀ ਸੀ। ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, ਦਿਲਜੀਤ ਦੋਸਾਂਝ ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਕੁ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਹਾਂ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ। ਜਿੰਨੇ ਕੁ ਜੁਟਕਾ ਸਾਡੇ ਤੋਂ ਹੋਊਗਾ ਅਸੀਂ ਨਾ।
ਹੜ੍ਹਾਂ ਦਾ ਪਾਣੀ ਨੀਵਾਂ ਹੋਣ ਤੋਂ ਬਾਅਦ ਵੱਡੀ Punjab ਦੇ ਵਿੱਚ ਸਮੱਸਿਆ ਬਣੀ ਹੈ ਕਿ ਲੋਕਾਂ ਦੇ ਘਰ ਢਹੇ, ਪਸ਼ੂ ਮਰੇ, ਉਹਦਾ ਨੁਕਸਾਨ ਜਿਹੜਾ ਹੁਣ ਹੌਲੀ ਹੌਲੀ ਪਤਾ ਲੱਗ ਰਿਹਾ ਹੈ। ਪਰ ਬਹੁਤ ਥਾਵਾਂ ਤੇ ਜਿਹੜੇ ਬੰਨ੍ਹ ਹੈ ਉਹ ਢਹਿਣ ਕਰਕੇ ਪਾਣੀ ਗਾਂਹ ਨਿਕਾਸ ਹੋਇਆ ਤਾਂ ਹੜ੍ਹ ਆਏ ਔਰ ਕਈ ਥਾਂ ਤੇ ਸੜਕਾਂ ਰੁੜ ਗਈਆਂ। ਅਸੀਂ ਇਸ ਵੇਲੇ ਦੀਨਾਨਗਰ ਇਲਾਕੇ ਦੇ ਵਿੱਚ ਪਿੰਡ ਚਿੱਟੀ ਫਰੀਦਪੁਰ ਕਲੋਨੀ ਦੇ ਨੇੜੇ ਖੜੇ ਹਾਂ। ਇਹ ਪਿੱਛੇ ਮੇਰੇ ਜੋ ਸੜਕ ਹੈ ਟਾਂਡਾ ਤੇ ਦੀਨਾਨਗਰ ਨੂੰ ਜਾਂਦਾ ਹੈ ਔਰ ਇਹਦੇ ਪਿੱਛੇ ਜੇਕਰ ਤੁਸੀਂ ਦੇਖੋਗੇ ਤਾਂ ਇਹ ਸੜਕ ਬਹੁਤ ਵੱਡਾ ਪਾੜ ਜਿਹੜਾ ਪਿਆ, ਕਈ ਫੁੱਟ ਦਾ ਇਹ ਪਾੜ ਪਿਆ, ਜਿਹੜੀ ਸੜਕ ਇਹ ਟੁੱਟ ਗਈ ਹੈ। ਇੱਥੋਂ ਪਾਣੀ ਦੀ ਨਿਕਾਸੀ ਜਿਹੜੀ ਹੈ ਉਹ ਹੋਈ। ਇੱਧਰ ਖੱਬੇ ਹੱਥ ਤੇ ਸਾਰਾ ਜਿਹੜਾ ਹੜ੍ਹ ਆਇਆ ਔਰ ਵੱਡੀ ਗੱਲ ਹੈ ਕਿ ਇਹ ਕਨੈਕਸ਼ਨ ਟੁੱਟੇ ਹੈ। ਇੱਥੇ ਇਸ ਵੇਲੇ ਕੁਝ ਦੇਰ ਪਹਿਲਾਂ ਹੁਣ ਅਰਦਾਸ ਕੀਤੀ ਗਈ ਹੈ ਗਲੋਬਲ ਸਿੱਖ ਸੰਸਥਾ ਦੇ ਵੱਲੋਂ ਔਰ ਸਾਂਝ ਫਾਊਂਡੇਸ਼ਨ, ਗਲੋਬਲ ਸਿੱਖਸ ਅਮਰਪ੍ਰੀਤ ਸਿੰਘ ਹੋਣੇ, ਸਾਂਝ ਫਾਊਂਡੇਸ਼ਨ ਦਿਲਜੀਤ ਦੋਸਾਂਝ ਹੋਣਾ ਦੀ ਜਿਹੜੀ ਸੰਸਥਾ ਹੈ ਔਰ ਸੋਨਾਲੀ ਸਿੰਘ ਹੋਣੇ ਇੱਥੇ ਆਏ ਨੇ। ਐਡਮਿਨਿਸਟ੍ਰੇਸ਼ਨ ਤੋਂ ਵੀ ਜਸਪਿੰਦਰ ਸਿੰਘ ਸਾਹਿਬ ਸਾਡੇ ਨਾਲ, ਐਸਡੀਐਮ ਸਾਹਿਬ ਨੇ ਇੱਥੋਂ ਦੇ, ਉਹ ਮੌਜੂਦ ਹੋਏ ਸੀਗੇ ਇੱਥੇ ਔਰ ਇਨਸਪੈਕਸ਼ਨ ਹੋਈ। ਦੋਨਾਂ ਸੰਸਥਾਵਾਂ ਨੇ ਮਿਲ ਕੇ ਜੁਆਇੰਟ ਫੈਸਲਾ ਲਿਆ ਕਿ Punjab 'ਚ ਸਿਰਫ ਇਹੀ ਨਹੀਂ, ਹੋਰ ਬਹੁਤ ਥਾਂ ਤੇ ਜਿੱਥੇ ਜਿੱਥੇ ਪੋਸੀਬਲ ਹੋਊਗਾ ਇਹਨਾਂ ਵੱਲੋਂ ਜਾਣਾ, ਇਹ ਜਾ ਕੇ ਜਿੱਥੇ ਕੋਈ ਬੰਨ ਪੂਰਨਾ ਹੈ ਜਾਂ ਸੜਕ ਜਿਹੜੀ ਹੈ ਉਹ ਕਿਤੇ ਧੱਸ ਗਈ ਹੈ ਜਾਂ ਉਹਨੂੰ ਠੀਕ ਕਰਨਾ ਹੈ, ਤਾਂ ਇਹ ਕਾਰਜ ਆਰੰਭਣ ਵਾਸਤੇ ਕੁਝ ਦੇਰ ਪਹਿਲਾਂ ਅਰਦਾਸ ਕੀਤੀ ਗਈ ਹੈ। ਦਿਲਜੀਤ ਹੋਣਾ ਦੀ ਪੂਰੀ ਟੀਮ ਵੀ ਹੈ। ਮੈਂ ਅਮਰਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਅਮਰਪ੍ਰੀਤ ਜੀ, ਇਸ ਪ੍ਰੋਜੈਕਟ ਬਾਰੇ ਕਿਵੇਂ ਜ਼ਿਹਨ ਦੇ ਵਿੱਚ ਆਇਆ ਔਰ ਇਹ ਕਿਵੇਂ ਸ਼ੁਰੂਆਤ ਕੀਤੀ ਹੈ?
ਜ਼ਿਹਨ ਦੇ ਵਿੱਚ ਘਰ ਤਾਂ ਕਿਉਂਕਿ ਪਹਿਲੇ ਦਿਨ ਤੋਂ ਹੀ ਇਸੇ ਹੀ ਇਲਾਕਿਆਂ ਦੇ ਵਿੱਚ ਘਰ ਕਿਸ਼ਤੀਆਂ ਲੈ ਕੇ ਅਸੀਂ ਲੋਕਾਂ ਨੂੰ ਐਮਰਜੈਂਸੀ ਰਿਲੀਫ ਤੇ ਰੈਸਕਿਊ ਦੇ ਕੰਮ ਕੀਤੇ ਸੀ। ਸੋ ਕੱਲ੍ਹ ਜਦੋਂ ਸਾਡੀ ਮੀਟਿੰਗ ਹੋਈ ਪਹਿਲਾਂ ਸਾਂਝ ਫਾਊਂਡੇਸ਼ਨ ਸੋਨਾਲੀ ਮੈਮ ਦੇ ਨਾਲ, ਤੇ ਸਾਡੀ ਕੋਸ਼ਿਸ਼ ਸੀ ਕਿ ਅਸੀਂ ਹਰ ਇੱਕ ਇਲਾਕੇ ਦੇ ਵਿੱਚ ਘਰ ਪਹਿਲਾਂ ਵਿਜ਼ਿਟ ਕਰੀਏ ਔਰ ਫਿਰ ਇੱਕ ਜਿਹੜਾ ਸਾਂਝਾ ਪਲਾਨ ਹੈ ਉਹ ਸਾਹਮਣੇ ਲੈ ਕੇ ਆਈਏ ਸੰਗਤ ਦੇ। ਤੇ ਕੱਲ੍ਹ ਅਸੀਂ ਪਹਿਲਾਂ ਜਿਹੜਾ ਰਮਦਾਸ ਏਰੀਆ ਸੀਗਾ, ਜਿੱਥੇ ਹਜੇ ਵੀ ਪਾਣੀ ਖੜ੍ਹਾ ਹੈ, ਔਰ ਟਰੈਕਟਰ ਦੇ ਰਾਹੀਂ ਕੋਸ਼ਿਸ਼ ਕੀਤੀ ਕਿਸ਼ਤੀ, ਬਟ ਪਾਣੀ ਕਾਫੀ ਨੀਚੇ ਆ ਚੁੱਕਿਆ ਸੀ, ਟਰੈਕਟਰ ਦੇ ਰਾਹੀਂ ਸਾਨੂੰ ਜਾ ਕੇ ਉੱਥੇ ਐਮਰਜੈਂਸੀ ਰਿਲੀਫ ਦੇਣਾ ਪਿਆ। ਔਰ ਅੱਜ ਅਸੀਂ ਪੂਰਾ ਦਿਨ ਅਸੈਸਮੈਂਟ ਦਾ ਰੱਖਿਆ ਸੀ ਕਿ ਜਿੱਥੋਂ ਹੁਣ ਬਿਲਕੁਲ ਪਾਣੀ ਨਿਕਲ ਚੁੱਕਿਆ ਔਰ ਐਕਚੁਅਲ ਜਿਹੜਾ ਲਾਸ ਹੈ ਉਹ ਇੱਥੋਂ ਪਤਾ ਲੱਗਣਾ ਸ਼ੁਰੂ ਹੋਣਾ। ਸੋ ਪਾਣੀ ਦੇ ਉੱਪਰ ਤਾਂ ਤੁਸੀਂ ਕਿਸ਼ਤੀਆਂ ਚਲਾ ਰਹੇ ਹੋ, ਬਟ ਨੀਚੇ ਜਦੋਂ ਪਾਣੀ ਨਿਕਲ ਜਾਣਾ, ਬਿਮਾਰੀਆਂ ਕੀ ਫੈਲਣੀਆਂ, ਗਾਰਾ ਕਿੰਨਾ ਪਿਆ। ਔਰ ਆਹ ਦੇਖੋ ਤੁਸੀਂ, ਹੁਣ ਮੈਨੂੰ ਲੱਗਦਾ ਕਿ ਅੱਜ 2 ਦਿਨ ਬਾਅਦ ਮੈਂ ਧੁੱਪ ਦੇਖ ਰਿਹਾ ਤੇ ਸਾਰਾ ਦਿਨ ਮੀਂਹ ਪਈ ਜਾ ਰਹੇ ਨੇ, ਘਰ ਆਪਣੇ ਬੈੱਡ, ਗੱਦੇ ਸਾਰਾ ਕੁਝ ਸੁੱਕਣੇ ਪਾਇਆ, ਕੱਪੜੇ ਬਾਹਰ ਖਿਲਰੇ ਹੋਏ ਨੇ। ਸੋ ਆਪਣੇ ਪੁਲੀਆਂ ਦੇ ਉੱਤੇ ਟੈਂਟ ਲਗਾ ਕੇ, ਤਰਪਾਲਾਂ ਲਗਾ ਕੇ ਲੋਕ ਰਹਿ ਰਹੇ ਨੇ। ਸੋ ਇਹ ਐਕਚੁਅਲ ਲਾਸ ਹੈ। ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਜਿਹੜਾ ਕੰਮ ਇਨੀਸ਼ੀਏਟ ਕਰੀਏ, ਬਾਕੀ ਤਾਂ ਟੀਮਾਂ ਲੱਗੀਆਂ ਹੋਈਆਂ ਨੇ, ਇੰਨੇ ਵੋਲੰਟੀਅਰ ਸਾਡੇ ਗਰਾਊਂਡ ਜ਼ੀਰੋ 'ਤੇ ਕੰਮ ਕਰ ਰਹੇ ਨੇ, ਬਟ ਇਹ ਕੰਮ ਦੀ ਜਿਹੜੀ ਸ਼ੁਰੂਆਤ ਸੀ, ਅਸੀਂ ਧੰਨਵਾਦ ਕਰਦੇ ਹਾਂ ਦਿਲਜੀਤ ਭਾਜੀ ਦਾ, ਸੋਨਾਲੀ ਮੈਮ ਦਾ, ਸਾਂਝ ਫਾਊਂਡੇਸ਼ਨ ਦੀ ਪੂਰੀ ਟੀਮ ਦਾ ਵੀ ਇਹਨਾਂ ਦੀ ਇੰਨੀ ਵੱਡੀ ਟੀਮ ਸਾਡੇ ਨਾਲ ਐਸੋਸੀਏਟ ਹੋਈ ਹੈ। ਔਰ ਇਹੀ ਇੱਕ ਮਤਲਬ ਕਹਿੰਦੇ ਨੇ ਕਿ ਹੱਥ ਜੁੜੇ ਨੇ ਔਰ ਅਸੀਂ ਇਕੱਲਾ ਕੋਈ ਵੀ ਨਹੀਂ ਕੁਝ ਕਰ ਸਕਦਾ। ਸੋ ਜਦ ਤੱਕ ਕਿਸੇ ਨੂੰ ਸਾਥ ਨਾ ਮਿਲੇ, ਔਰ ਇਹ ਸਾਥ ਦੇ ਨਾਲ ਹੀ ਅੱਜ Punjab ਦੁਬਾਰਾ ਖੜਾ ਹੋਣ ਦੀ ਤਾਦਾਦ ਦੇ ਵਿਚਕਾਰ ਹੈਗਾ। ਔਰ ਇਹ ਵਿਸ਼ਵਾਸ ਹੈ ਕਿ ਸ਼ਾਇਦ ਇਕੱਠੇ ਮਿਲ ਕੇ, ਇਹ ਨਹੀਂ ਕਿ ਆਰਗੇਨਾਈਜੇਸ਼ਨ, ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਐਸਡੀਐਮ ਸਾਹਿਬ ਕਹਿੰਦੇ ਐਡਮਿਨਿਸਟ੍ਰੇਸ਼ਨ ਦੀ ਕੋਈ ਵੀ ਹੈਲਪ ਚਾਹੀਦੀ ਹੈ, ਕੋਈ ਵੀ ਪੇਪਰ ਵਰਕ ਹੈ, ਕੋਈ ਵੀ ਪਰਮਿਸ਼ਨਸ ਨੇ, ਇਹਨਾਂ ਨੇ ਮੌਕੇ 'ਤੇ ਐਕਸੀਅਨ ਸਾਹਿਬ ਨੂੰ ਵੀ ਬੁਲਾਇਆ। ਸੋ ਇਹੀ ਸਪੋਰਟ ਹੈ, ਸਰਕਾਰਾਂ ਦੀ ਵੀ ਸਪੋਰਟ ਹੋਵੇ, ਐਡਮਿਨਿਸਟ੍ਰੇਸ਼ਨ ਦੀ ਸਪੋਰਟ ਹੋਵੇ, ਜਿਨ੍ਹਾਂ ਕੋਲੇ ਗਰਾਊਂਡ ਦਾ ਤਜਰਬਾ ਹੈ ਔਰ ਜਿਹੜੇ ਫਾਈਨੈਂਸ਼ੀਅਲੀ ਸਪੋਰਟ ਕਰਨਾ ਚਾਹੁੰਦੇ ਨੇ। ਇਹ ਇੱਕ ਨੈਟਵਰਕ ਹੁੰਦਾ, ਇਹ ਟੀਮ ਵਰਕ ਹੈ। ਸੋ ਅਸੀਂ ਇੱਕ ਟੀਮ ਵਰਕ ਦੇ ਤਰ੍ਹਾਂ ਸਾਂਝ ਫਾਊਂਡੇਸ਼ਨ, Global Sikhs, administration, ਹੋਰ ਵੀ ਜਿਹੜੇ ਲੋਕਲ ਲੈਵਲ ਤੇ ਸਰਪੰਚ ਲੈਵਲ ਤੇ ਜਿਹੜੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਹੋਰ ਇੰਟੀਰੀਅਰ ਇਲਾਕਿਆਂ ਦਾ ਪਤਾ, ਅਸੀਂ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ। ਸੋ ਇਹ ਇੱਕ ਇਨੀਸ਼ੀਏਟ ਕੀਤਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹ ਡਿਟੇਲ ਦੇ ਵਿੱਚ ਘਰ ਘਰ ਟੁੱਟੇ ਹੋਏ ਨੇ ਔਰ ਡਿਟੇਲ 'ਚ ਅਸੀਂ ਪੂਰੀ ਲਿਸਟਾਂ ਬਣਾਉਣੀਆਂ ਸ਼ੁਰੂ ਕਰਤੀਆਂ, ਰਿਪੋਰਟਿੰਗ ਸਿਸਟਮ ਸਟਾਰਟ ਕਰਤਾ, ਪਿੰਡ ਬਾਏ ਪਿੰਡ ਜਾਵਾਂਗੇ ਔਰ ਜੋ ਜੋ ਰਿਪੋਰਟਸ ਹੋਣਗੀਆਂ ਉੱਦਾਂ ਹੀ ਅਸੀਂ ਇਹ ਪ੍ਰੋਜੈਕਟ ਨੂੰ ਅੱਗੇ ਵਧਾਵਾਂਗੇ।
ਸੋਨਾਲੀ ਜੀ, ਵੈਸੇ ਤੁਸੀਂ ਘੱਟ ਬੋਲਦੇ ਹੋ ਮੈਨੂੰ ਪਤਾ, ਪਰ ਥੋੜੀ ਜਿਹੀ ਡਿਟੇਲ ਦੇ ਦਿਓ। ਤੁਸੀਂ ਦਿਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाई, हम सिर्फ यहाँ पे हैं करवाने वाले, एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है। ਬਾਕੀ ਜਿੱਦਾਂ ਜਿੱਦਾਂ ਹੁਕਮ ਹੁੰਦਾ ਜਾਊਗਾ, ਅਸੀਂ ਕਰਦੇ ਰਹਿਣਾ।
ਔਰ ਇਹਨਾਂ ਦੇ ਨਾਲ ਮਿਲ ਕੇ ਕਰ ਰਹੇ ਹੋ Global Sikhs ਤੇ?
ਹਾਂਜੀ, ਔਨ ਗਰਾਊਂਡ ਭਾਜੀ ਦੀ ਟੀਮ ਸਾਨੂੰ ਸਪੋਰਟ ਕਰ ਰਹੀ ਆ ਤੇ ਐਗਜ਼ੀਕਿਊਸ਼ਨ ਦੇ ਵਿੱਚ, because ਅਸੀਂ ਤਾਂ ਹੁਣ ਨਵਾਂ ਹੀ ਸ਼ੁਰੂ ਕੀਤਾ ਸੀ ਤੇ ਭਾਜੀ ਵੱਲੋਂ ਬਹੁਤ ਹੈਲਪ ਹੋਈ, ਭਾਜੀ ਨੇ ਬਹੁਤ ਸਪੋਰਟ ਕੀਤਾ ਤੇ ਐਡਮਿਨਿਸਟ੍ਰੇਸ਼ਨ the we thank you, ਤੁਸੀਂ ਵੀ ਸਾਡੇ ਨਾਲ ਖੜ੍ਹੇ ਆ ਸਾਡੀ, thank you ਭਾਜੀ, ਬਸ ਇੰਨਾ ਹੀ।
ਔਰ ਤੁਸੀਂ ਇੱਕ ਅਨਾਉਂਸਮੈਂਟ ਹੈ ਕਿ 10 ਪਿੰਡਾਂ ਨੂੰ ਅਡਾਪਟ ਕਰ ਰਹੇ ਹੋ ਔਰ ਬਾਕੀ ਕੰਮ ਵੀ ਨਾਲ ਨਾਲ ਚੱਲਦੇ ਜਾ ਰਹੇ ਤੁਹਾਡੇ।
ਭਾਜੀ, ਜਿੰਨਾ ਕੁ ਹੋਊਗਾ ਸਾਡੇ ਤੋਂ, ਆਪਾਂ ਇਕੱਠੇ ਕਰਨਾ ਹੈ ਸਾਰੇ ਨੇ ਤੇ ਜੇ ਕਿਸੇ ਪਿੰਡ ਦੇ ਵਿੱਚ ਲੋੜ ਆ ਕਿਸੇ ਦਾ ਘਰ ਰੀਬਿਲਡ ਕਰਨਾ ਆ, ਜਿਵੇਂ ਹੁਣ ਇਹ ਵੀ ਰੀਬਿਲਡ ਕਰਨਾ, ਜਿੰਨਾ ਕੁ ਸਾਡੇ ਤੋਂ ਹੋਊਗਾ ਸਾਰੇ ਬ੍ਰਦਰਸ ਦੇ ਨਾਲ ਮਿਲ ਕੇ, ਇੰਟੈਂਸ਼ਨ ਇਹੀ ਹੈ।
ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ Punjab ਦਿਲਜੀਤ ਨਾਲ ਹੈ, ਤਾਂ ਫਿਰ ਦਿਲਜੀਤ ਵੀ Punjab ਨਾਲ ਹੈ।
ਬਸ ਇਹੀ, ਬਸ ਇਮੋਸ਼ਨ ਇਹੀ ਸੀ ਕਿ ਹਮੇਸ਼ਾ Punjab ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ Punjab ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ, ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ।
ਔਰ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ ਹੈ, ਇਹ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ ਹੈ, ਐਵੇਂ ਕਿਸੇ ਦੇ ਅੱਖਾਂ 'ਚ ਅੱਥਰੂ ਨਹੀਂ ਭਰਦੇ।
ਸੋ ਹਾਂ,
ਔਰ ਮੈਂ ਇਹ ਨਹੀਂ ਕਿ ਅੱਜ, ਮੈਂ ਜਦੋਂ ਪਹਿਲੇ ਦਿਨ ਇਹਨਾਂ ਨੂੰ ਮਿਲਿਆ, ਜਦੋਂ ਗੱਡੀ 'ਚ ਅਸੀਂ ਬੈਠੇ ਔਰ ਮੈਂ ਸਿਰਫ ਇਹਨਾਂ ਨੂੰ ਦੱਸ ਰਿਹਾ ਸੀ ਕਿ ਅਸੀਂ ਪਿਛਲੇ ਹਫਤੇ 'ਚ ਕੀਤਾ ਕੀ ਹੈ, ਔਰ ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ ਔਰ ਪਤਾ ਲੱਗਿਆ ਕਿ ਦਿਲੋਂ ਕੰਮ ਕਰਨਾ ਚਾਹ ਰਹੇ। ਔਰ ਇਹਨਾਂ ਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ ਤੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਿਆ ਮੈਂ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ, ਬਹੁਤ ਔਖਾ।
ਬਹੁਤ ਜ਼ਿਆਦਾ।
ਭਾਜੀ, ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, ਦਿਲਜੀਤ ਦੋਸਾਂਝ ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਕੁ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਹਾਂ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ, ਜਿੰਨੇ ਕੁ ਜੁਟਕਾ ਸਾਡੇ ਤੋਂ ਹੋਊਗਾ ਅਸੀਂ ਨਾ।
Thank you so much. ਤੁਸੀਂ, ਮੈਂ ਸਮਝ ਸਕਦਾ ਔਖਾ ਹੈ ਤੁਹਾਡੇ ਵਾਸਤੇ। ਪਲੀਜ਼ ਤੁਸੀਂ ਇਹ ਇਮੋਸ਼ਨ ਇਹਨੂੰ ਦਿਲ 'ਚ ਰੱਖੋ, ਸਾਰਾ Punjab ਦਿਲਜੀਤ ਨਾਲ ਹੈ ਤੇ ਦਿਲਜੀਤ ਅੱਜ ਇਸ ਕਰਕੇ Punjab ਨਾਲ ਹੈ ਹਮੇਸ਼ਾ ਹੀ। Thank you. SDM ਸਾਹਿਬ, ਤੁਸੀਂ ਥੋੜਾ ਜਿਹਾ ਇਸ ਬਾਰੇ ਦੱਸ ਦਿਓ ਕਿ ਕੀ ਪ੍ਰੋਸੈਸ ਰਹੂਗਾ ਔਰ ਕਿਉਂਕਿ ਟੈਕਨੀਕੈਲਿਟੀ ਸਰਕਾਰੀ ਹੁੰਦੀਆਂ ਜਾਂ ਸਿਰਫ ਇੱਕ ਵਾਰੀ ਇਹ ਬੇਸਿਕ ਬੰਨ ਲਾ ਦੇਣਗੇ ਜਾਂ ਤੁਹਾਡੀ ਸਪੋਰਟ ਰਹੂਗੀ?
ਸੋ ਬੇਸਿਕਲੀ ਫਸਟਲੀ ਅਸੀਂ ਥੈਂਕਫੁਲ ਹਾਂ to Global Sikh and Sanjh Foundation because ਜਦੋਂ ਅਸੀਂ ਅਸੈਸ ਕਰ ਰਹੇ ਸੀਗੇ, ਵੀ ਗੋਟ ਟੂ ਨੋ, ਹਲੇ ਤੱਕ ਅਸੀਂ ਜਿਹੜੇ ਬਰੀਚਿਸ ਲੱਭ ਪਾਏ ਆ, ਵੀ ਨੋ ਕਿ 14 ਬਰੀਚਿਸ ਨੇ। ਸਾਡੀ ਅਸੈਸਮੈਂਟ ਹਲੇ ਵੀ ਔਨ ਗਰਾਊਂਡ ਚੱਲ ਰਹੀ ਹੈ ਵਿਦ ਰਿਸਪੈਕਟ ਟੂ ਬਰੀਚਿਸ ਤੇ ਬਾਕੀ।
14 ਸਿਰਫ ਜਿਹੜੇ ਤੁਹਾਡੇ ਜੁਰਿਸਡਿਕਸ਼ਨ ਚ ਆਉਂਦੇ?
ਬਿਲਕੁਲ ਜੀ, ਬਿਲਕੁਲ, ਜੋ ਇੱਥੇ ਨੇ, ਹਾਂਜੀ। ਸੋ ਇਹ ਬਰੀਚਿਸ ਪੂਰੇ ਕਰਨ ਲਈ ਮਤਲਬ ਐਡਮਿਨਿਸਟ੍ਰੇਸ਼ਨ ਨੇ ਮਕੌੜੇ ਕੰਮ ਸ਼ੁਰੂ ਕੀਤਾ ਹੋਇਆ ਇਸ ਵਕਤ, ਬਟ 14 ਤੱਕ ਅਸੀਂ ਪਹੁੰਚਣਾ, it will take a time, it is taking a time, and we also, ਅਸੀਂ ਵੀ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਕੰਮ ਮੁਕੰਮਲ ਹੋਵੇ, and we are really thankful ਕਿ ਜਦੋਂ ਇੱਦਾਂ ਦੀਆਂ ਸੰਸਥਾਵਾਂ ਜੋ ਟੈਕਨੀਕਲ ਕੰਮ ਵੀ ਆਪਣੇ ਸਿਰ ਮੱਥੇ ਲੈ ਕੇ, ਜਿਵੇਂ ਕਿ ਗਲੋਬਲ ਸਿੱਖ ਫਾਊਂਡੇਸ਼ਨ ਹੋ ਗਈ, ਸਾਂਝ ਫਾਊਂਡੇਸ਼ਨ, ਦੇ ਅਪਰੋਚਡ ਕਿ we want to work, ਤੇ ਵੀ ਵਰ ਲਾਈਕ ਕਿ ਮਤਲਬ we want R ਜਿਹੜਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਜਾਂ ਜਿਹੜੀ ਜਿਹੜੀ ਇੱਥੇ ਹੈਗੀ ਹੈ, ਛੇਤੀ ਤੋਂ ਛੇਤੀ ਇਹ ਪੂਰਿਆ ਜਾ ਸਕੇ। ਸੋ ਇਹਦੇ ਲਈ ਮਲਟੀਪਲ ਹੈਂਡਸ ਜੇ ਫੰਕਸ਼ਨ ਕਰਨਗੇ ਤਾਂ ਆਪਾਂ ਛੇਤੀ ਤੋਂ ਛੇਤੀ will be able to achieve what we want, basically back to normal life, back to normalcy. ਤਾਂ ਉਹਦੇ ਲਈ we are really thankful, and ਉਹਦੇ ਲਈ ਜੋ ਵੀ ਸਪੋਰਟ ਐਡਮਿਨਿਸਟ੍ਰੇਸ਼ਨ ਵੱਲੋਂ ਚਾਹੀਦੀ ਹੋਗੀ, ਰਾਦਰ ਜੋ ਐਡਮਿਨਿਸਟ੍ਰੇਸ਼ਨ ਇਹਨਾਂ ਨੂੰ ਟੈਕਨੀਕਲੀ, ਜਿਵੇਂ ਸਾਡੇ ਐਕਸੀਅਨ ਸਾਹਿਬ ਵੀ ਇੱਥੇ ਆਏ ਹੋਏ ਨੇ, we have called ਹਿਮ ਕਿ so that we can make assessment that what is, ਕੀ ਕੀ ਕੰਮ ਇੱਥੇ ਕਰਨੇ ਨੇ, ਚਾਹੇ ਉਹ ਲੈਂਡ ਫਿਲਿੰਗ ਦਾ ਹੈਗਾ, ਚਾਹੇ ਉਹ ਬਾਕੀ ਹੋਰ ਤਰੀਕੇ ਦੀਆਂ ਰਿਕੁਆਇਰਮੈਂਟਸ ਹੈਗੀਆਂ, ਤਾਂ ਕਿ ਆਪਾਂ ਇਹੋ ਜਿਹੀਆਂ ਜਿਹੜੀਆਂ ਬਰੀਚਸ ਨੇ ਇਹਨਾਂ ਨੂੰ ਆਪਾਂ ਫਿਲ ਕਰ ਸਕੀਏ। ਤਾਂ ਉਹਦੇ ਲਈ ਜੋ ਵੀ ਸਪੋਰਟ ਹੋਊਗੀ, administration is with them. They are with the administration, then why should administration like be at their back foot? We are there with them, with the teams and
Thank you, thank you so much. ਇਸ ਤੋਂ ਇਲਾਵਾ ਸਰ, ਅਜੇ ਗਰਦੌਰੀਆਂ ਜ਼ਮੀਨਾਂ ਦੀਆਂ, ਉਹ ਲੰਬਾ ਪ੍ਰੋਸੈਸ ਹੈ ਹਾਲੇ?
So right now let the water get out of the fields ਤੇ ਆਪਾਂ ਗਿਰਦਾਵਰੀਆਂ, because ਹਾਲੇ if we look at the assessment that has to be done, right now we are just dealing with the disaster ਜਿਹੜਾ ਅਸੀਂ ਰਿਲੀਫ ਐਂਡ ਰੈਸਕਿਊ ਦੇ ਵਿੱਚ ਲੱਗੇ ਹੋਏ ਹਾਂ। So next step will be ਗਿਰਦਾਵਰੀ and that will be done.
next step ਹੈ।
ਹਾਂਜੀ।
Thank you so much, sir. ਔਰ ਅਮਰਪ੍ਰੀਤ ਹੋਣਾਂ ਬਾਰੇ ਮੈਨੂੰ ਕੱਲ ਕੋਈ ਕਹਿ ਰਿਹਾ ਸੀਗਾ ਕਿ ਇਹਨਾਂ ਦੀ ਵੀਡੀਓ ਪਾ ਕੇ ਕਿਸੇ ਨੇ ਗੀਤ ਲਾਇਆ ਕਿ ਸ਼ੇਰਾ ਉੱਠ ਜ਼ਰਾ, ਫਿਰ ਉਹੀ ਜਲਵਾ ਦਿਖਾ ਆਪਣਾ। ਇਹ ਉਸੇ ਲੈਅ ਦੇ ਵਿੱਚ ਕੰਮ ਕਰ ਰਹੇ ਆ। ਇਸ ਗੱਲ ਲਈ Punjab ਧੰਨਵਾਦੀ ਹੈ ਤੁਹਾਡਾ ਕਿ ਤੁਸੀਂ ਉਵੇਂ ਹੀ ਮਿਹਨਤ ਕਰ ਰਹੇ ਹੋ ਜਿਵੇਂ ਹਮੇਸ਼ਾ ਕਰਦੇ ਸੀ।
ਇਹਦਾ ਮੈਨੂੰ ਮੇਰੀ ਟੀਮ ਨੇ ਜਦੋਂ ਲਾਈਕ ਆਈ ਨਾ ਨਿਊਜ਼ ਤੇ, ਜਦੋਂ ਨਿਊਜ਼ ਮੈਂ ਦੇਖ ਰਿਹਾ ਸੀ ਤਾਂ ਟੀਮ ਦਾ ਮੈਸੇਜ ਆਇਆ ਕਿ ਭਾਜੀ ਕੀ ਕਰਨਾ? ਮੈਂ ਕਿਹਾ ਨਹੀਂ, ਅਸੀਂ ਡਿਜ਼ਾਸਟਰ ਦੇ ਵਿੱਚ ਘਰ ਨਹੀਂ ਜਾਣਾ। ਸ਼ਾਇਦ ਤੁਹਾਡੇ ਨਾਲ ਵੀ ਮੇਰੀ ਗੱਲ ਹੋਈ ਸੀ। ਸੋ ਮੈਂ ਕਿਹਾ ਨਹੀਂ, ਸਾਡੇ ਕੋਲ ਰਿਸੋਰਸਿਸ ਨਹੀਂ ਹੈਗੇ ਯਾਰ, ਅਸੀਂ ਕਿੱਦਾਂ ਕੀ ਕਰ ਪਾਵਾਂਗੇ? ਕੁਛ ਨਹੀਂ ਕਰ ਸਕਦੇ ਜੋ ਅਸੀਂ ਪਹਿਲਾਂ ਇੰਨੇ ਵੱਡੇ ਵੱਡੇ ਪੱਧਰ 'ਤੇ ਕਰਕੇ ਆਏ ਹਾਂ। ਸੋ ਇਹ ਵੀ ਨਹੀਂ ਸੀ ਸੋਚਿਆ ਕਿ ਦਿਲਜੀਤ ਭਾਈ ਦੀ ਟੀਮ ਨਾਲ ਆ ਕੇ ਕਹੇਗੀ ਕਿ ਸ਼ੇਰੋ ਖੜੇ ਹੋਵੋ ਦੁਬਾਰਾ, ਤੇ ਅਸੀਂ ਨਾਲ ਖੜੇ ਹਾਂ, ਤੇ ਅੱਜ Punjab ਦਾ ਮਾਣ ਸਾਡਾ ਸਾਡੇ ਨਾਲ ਖੜਾ। ਇਹ ਮਹਾਰਾਜ ਦਾ ਜਿਹੜਾ ਵਰਤਾਰਾ ਵਰਤ ਰਿਹਾ ਨਾ, ਮਤਲਬ ਇਹ ਮੇਰੇ ਲਈ ਵੀ ਬਹੁਤ ਵੱਡੀ ਇਮੋਸ਼ਨਲ ਘੜੀ ਹੈ। ਸੋ ਸ਼ੁਕਰ ਹੈ ਜੀ, ਸਾਰਿਆਂ ਦਾ ਧੰਨਵਾਦ। ਅਸੀਂ ਗਰਾਊਂਡ ਜ਼ੀਰੋ ਤੇ ਪਹਿਲਾਂ ਹੀ ਗਰਾਊਂਡ ਜ਼ੀਰੋ ਤੇ ਰਹੇ ਹਾਂ ਸਾਲਾਂ ਭਰ, ਪਿਛਲੇ 15 ਸਾਲਾਂ ਤੋਂ, ਅੱਜ ਵੀ ਗਰਾਊਂਡ ਜ਼ੀਰੋ ਤੇ ਖੜੇ।
ਲੋ ਜੀ, ਇਹ ਕੋਈ ਛੋਟੀ ਗੱਲ ਨਹੀਂ ਹੈ, ਠੀਕ ਹੈ, ਕਿ ਐਡੇ ਵੱਡੇ ਪੱਧਰ ਦੇ ਉੱਤੇ ਕੰਮ ਕਰਨਾ, ਕਿਉਂਕਿ ਇਹ ਕੋਈ ਛੋਟਾ ਨੁਕਸਾਨ ਨਹੀਂ ਹੈ, ਬਹੁਤ ਵੱਡਾ ਨੁਕਸਾਨ ਹੈ।
ਬਿਲਕੁਲ।
ਪਰ ਦੇਖੋ ਕਿ ਪੰਜਾਬੀਆਂ ਦੇ ਨਾਲ ਪੰਜਾਬੀ ਖਲੋਤੇ ਨੇ।
ਹਾਂ ਬਿਲਕੁਲ।
ਖੁਦਾ ਦੀ ਕਸਮ, ਮੈਂ ਇੱਕ ਵੀਡੀਓ ਬਾਬੇ ਦੀ ਵੇਖਣ ਦਿਆ, ਠੀਕ ਹੈ, ਉਹ ਮੈਨੂੰ ਕਹਿੰਦਾ ਸੀ ਯਾਰ ਠੰਡੀਆਂ ਹਵਾਵਾਂ 'ਚ ਬੈਠਾ, ਪਾਣੀ 'ਚ ਬੈਠਾ ਹੋਵੇ, ਇੰਨਾ ਨਾ ਪਾਣੀ ਹੋਵੇ, ਪਾਣੀ 'ਚ ਬੈਠਾ ਹੋਵੇ। ਇੱਕ ਬੰਦਾ ਉਹਦਾ ਇੰਟਰਵਿਊ ਕਰਨ ਦਿਆ ਤੇ ਕਹਿੰਦਾ ਚੜ੍ਹਦੀ ਕਲਾ 'ਚ ਬੈਠੇ ਆ, ਠੰਡੀਆਂ ਹਵਾਵਾਂ ਆ ਰਹੀਆਂ ਨੇ, ਬੈਠੇ ਆ। ਤੇ ਉਹ ਇੱਕ ਫਿਰ ਨਾਲ ਦੇ ਸਹਾਫੀ ਨੇ ਕਿਹਾ ਕਿ ਤੁਹਾਡਾ ਤੇ ਮਾਲ ਡੰਗਰ ਵੀ ਰੁੜ ਗਿਆ, ਠੀਕ ਹੈ। ਤੇ ਚੈੱਕ ਕਰ ਅੱਗੋਂ ਬਾਬਾ ਜੀ ਦਾ ਜਵਾਬ ਚੈੱਕ ਕਰ, ਉਹਨੇ ਕਿਹਾ ਸ਼ਾਇਦ 47 ਵੇਲੇ ਉਹਨਾਂ ਦਾ ਇੱਧਰ ਰਹਿ ਗਿਆ ਹੋਵੇ, ਠੀਕ ਹੈ, ਤੇ 47 ਵੇਲੇ ਦੀ ਕੋਈ ਆਪਣਾ ਚੀਜ਼ ਰਹਿ ਗਈ ਹੋਵੇ ਤੇ ਰੱਬ ਨੇ ਐਤਕੀ ਉਹਨਾਂ ਦੀ ਪੂਰੀ ਕਰਾਤੀ ਹੈ। ਮਤਲਬ ਕਿ ਤੁਸੀਂ ਦੇਖ ਲਓ, ਜਜ਼ਬੇ ਦੀ ਗੱਲ ਕਰੋ ਕਿ ਜਜ਼ਬਾ, ਦਿਲ ਇਹਨਾਂ ਦੇ ਐਡੇ ਵੱਡੇ। ਅਗਰ ਪੰਜਾਬੀਆਂ ਦੇ ਜਗ੍ਹਾ ਦੇ ਉੱਤੇ ਕੋਈ ਹੋਰ ਕੌਮ ਹੁੰਦੀ, ਠੀਕ ਹੈ, ਖੁਦਾ ਦੀ ਕਸਮ ਹੈ, ਇਸ ਟਾਈਮ ਢਾਈ ਢੇਰੀ ਹੋਏ ਨੇ ਤੇ ਹਿੰਮਤ ਡੋਲ ਕੇ ਉਹਨਾਂ ਨੇ ਕਹਿਣਾ ਸੀ ਮਰ ਗਏ, ਲੁੱਟ ਗਏ, ਇਹ ਉਹ, ਠੀਕ ਹੈ।
ਡੋਲ ਜਾਣੀ ਸੀ। ਡੋਲ ਜਾਣੀ ਸੀ, ਪੱਕੀ ਗੱਲ ਹੈ, ਡੋਲ ਜਾਣੀ।
ਵਾਹਦ ਪੰਜਾਬੀ ਹੈ ਜਿਹਨੂੰ ਪੁੱਛ ਲਓ, ਹੱਤਾ ਕਿ ਮਾਲ ਡੰਗਰ ਜ਼ਮੀਨਾਂ ਸਭ ਕੁਝ ਰੁੜ ਗਿਆ, ਫਿਰ ਵੀ ਕਹਿੰਦੇ ਨੇ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਆ, ਠੀਕ ਹੈ।
ਚੜ੍ਹਦੀ ਕਲਾ ਵਿੱਚ ਆ, ਚੜ੍ਹਦੀ ਕਲਾ, ਬਿਲਕੁਲ।
ਉਹਨੇ ਕਿਹਾ ਉਸ ਰੱਬ ਦਾ ਨਿਜ਼ਾਮ ਹੈ ਨਾ, ਠੀਕ ਹੈ, ਰੱਬ ਨੇ ਕੀਤਾ, ਰੱਬ ਨੇ ਜੇ ਅੱਜ ਡੋਬਿਆ ਤੇ ਕੱਲ ਰੱਬ ਤਾਰੇਗਾ ਵੀ, ਠੀਕ ਹੈ, ਠੀਕ ਹੈ, ਬਿਲਕੁਲ।
ਬਿਲਕੁਲ। ਤਾਰੇਗਾ ਵੀ, ਬਿਲਕੁਲ, ਇਹ ਚੀਜ਼ ਤੇ ਹੈ ਵੈ।
ਤੇ ਇਸ ਗੱਲੋਂ ਕਰਕੇ ਦਿਲਜੀਤ ਭਾਜੀ ਨੇ, ਇਹ ਕੋਈ ਛੋਟੀ ਗੱਲ ਨਹੀਂ ਹੈ, ਕਿਸੇ ਮਾਂ ਦੇ ਪੁੱਤਰ ਦੇ ਵਿੱਚ ਐਡੀ ਤਾਕਤ ਨਹੀਂ ਸੀ ਕਿ ਆ ਕੇ ਐਡਾ ਬਿਆਨ ਜਾਰੀ ਕਰ ਦਿੰਦਾ ਕਿ ਵੀ 10 ਪਿੰਡਾਂ ਦਾ ਠੇਕਾ ਮੈਂ ਲੈ ਲੈਣਾ ਵਾ।
ਮੈਂ ਉਹਨਾਂ ਨੇ ਕਿਹਾ
ਇੱਥੇ ਤੇ ਇੱਕ ਘਰ ਦਾ ਠੇਕਾ ਕੋਈ ਨਹੀਂ ਲੈਣ ਵਾਸਤੇ ਤਿਆਰ ਹੈ, ਠੀਕ ਹੈ।
ਬਿਲਕੁਲ।
ਜਿਹੜੀਆਂ ਹਕੂਮਤਾਂ ਬੈਠੀਆਂ ਨੇ, ਠੀਕ ਹੈ, ਚਾਹਣ ਤੇ ਸਾਰਾ ਕੁਝ ਕਰ ਸਕਦੀਆਂ ਨੇ, ਪਰ ਕਰਨਾ ਚਾਹੁੰਦੇ ਹੀ ਨਹੀਂ ਹੈ।
ਲੇਕਿਨ ਉਹਨਾਂ ਨੇ ਕੀ ਕਿਹਾ? ਉਹਨੇ ਕਿਹਾ ਕਿ ਅਗਰ ਐਜ਼ ਅ ਗਵਰਨਮੈਂਟ ਦੇ ਤੌਰ ਤੇ ਸਾਰੇ 14 ਪੁਲ ਜਿਹੜੇ ਨੇ ਬਣਾਏ ਜਾਣਗੇ ਤੇ ਉਹਦੇ ਵਾਸਤੇ ਸਾਨੂੰ ਟਾਈਮ ਲੱਗੇਗਾ।
ਹਾਂ,
ਲੇਕਿਨ ਉਹ ਹੁਣ ਵੇਖੋ ਕਿ ਉਹ ਦੋਵੇਂ ਫਾਊਂਡੇਸ਼ਨਸ ਮਿਲ ਕੇ ਆਪਸ 'ਚ ਕਰਕੇ ਤੇ ਉਹਨਾਂ ਨੇ ਕੀ ਕਿਹਾ? ਉਹਨੇ ਕਿਹਾ ਜਦੋਂ ਇਹਨਾਂ ਦੀ ਉਹ ਲੱਗੀ ਸੀ ਕਿ ਉੱਠ ਵੇ ਸ਼ੇਰਾ, ਪਰ ਕਹਿੰਦੇ ਸਾਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਨਾਲ ਭਾਜੀ ਦੀ ਟੀਮ ਨੇ ਆ ਕੇ ਰਲ ਜਾਣਾ, ਨਹੀਂ ਤੇ ਅਸੀਂ ਇਹਨੇ ਕਰ ਹੀ ਨਹੀਂ ਸੀ ਸਕਦੇ।
ਹਾਏ ਹਾਏ, ਠੀਕ ਹੈ। ਮੈਂ ਤੈਨੂੰ ਦੱਸਿਆ ਨਾ, ਪੰਜਾਬੀ ਡੋਲਦਾ ਨਹੀਂ ਛੇਤੀ, ਤੇ ਜੇ ਪੰਜਾਬੀ ਦੀ ਕੰਡ ਦੇ ਉੱਤੇ ਨਾਲ ਵਾਲਾ ਭਰਾ ਹੱਥ ਰੱਖ ਦੇਵੇ ਨਾ, ਤੇ ਜੇ ਇੰਨਾ ਹੀ ਕਹਿ ਦੇਵੇ ਨਾ ਉੱਠ ਜਵਾਨਾ ਤਗੜਾ ਹੋ, ਤੇ ਖੁਦਾ ਦੀ ਕਸਮ ਹੈ ਉਹ ਸ਼ੇਰ ਨਾਲੋਂ ਜ਼ਿਆਦਾ ਤਗੜਾ ਹੋ ਜਾਂਦਾ ਹੈ, ਠੀਕ ਹੈ।
ਤਗੜਾ ਹੋ ਜਾਂਦਾ। ਬਾਕੀ ਵੇਖਿਆ ਕਿ ਕਹਿੰਦੇ ਨੇ ਕਿ ਸੰਜੇ ਦੱਤ ਜਿਹੜੇ ਨੇ ਨਾ, ਉਹ ਵੀ ਬਾਹਰ ਗਏ ਹੋਏ ਨੇ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ Punjab ਦੇ ਜਿੱਥੋਂ ਤੱਕ ਹੋ ਸਕਦੀ ਹੈ ਉੱਥੋਂ ਤੱਕ ਮੈਂ ਹੈਲਪ ਕਰਨ ਵਾਸਤੇ ਤਿਆਰ ਆ, ਕਿ ਮਤਲਬ ਜਿੱਥੇ ਵੀ ਜੋ ਚੀਜ਼ ਦੀ ਜ਼ਰੂਰਤ ਹੋਏਗੀ ਬਸ ਮੈਨੂੰ ਦੱਸੋ ਕਿ ਮੈਂ ਉਹ ਚੀਜ਼ ਤੁਹਾਨੂੰ ਪ੍ਰੋਵਾਈਡ ਕਰਾਂ।
ਤਾਂ ਹੀ ਤੇ ਤੁਸੀਂ ਦੇਖ, ਹਾਂ ਬਿਲਕੁਲ। ਯਾਰ ਕਹਿਣ ਦਾ ਮਤਲਬ ਹੈ ਕਿ ਇੰਨਾ ਜੋ ਹੁਣ ਦੇਖੋ ਪੰਜਾਬੀ ਪੰਜਾਬੀਆਂ ਦਾ ਭਾਰ ਚੱਕਦੇ ਪਏ ਨੇ, ਕੋਈ ਦੂਸਰਾ ਬੰਦਾ ਪੰਜਾਬੀਆਂ ਦਾ ਭਾਰ ਨਹੀਂ ਚੱਕਦਾ ਪਿਆ, ਠੀਕ ਹੈ। ਹੱਤਾ ਕਿ ਇੱਥੇ ਗੌਰਮੈਂਟ ਨੂੰ ਰੋਲ ਅਦਾ ਕਰਨਾ ਚਾਹੀਦਾ ਸੀਗਾ, ਕਿ ਗੌਰਮੈਂਟ ਨੂੰ ਅੱਗੇ ਆਉਣਾ ਚਾਹੀਦਾ ਸੀਗਾ, ਗੌਰਮੈਂਟ ਨੂੰ ਸਾਰਾ ਕੁਝ।
ਹੱਤਾ ਕਿ ਅਗਰ ਗੌਰਮੈਂਟ ਚਾਹੁੰਦੀ ਨਾ ਤੇ ਇਹ ਹੜ੍ਹ ਨਹੀਂ ਸੀ ਆਣੀ।
ਮਤਲਬ
ਇਹ ਹੜ੍ਹ ਨੂੰ ਡਿਵਾਈਡ ਕਰਕੇ ਤੇ ਬਚਾਇਆ ਜਾ ਸਕਦਾ ਸੀਗਾ।
ਅਸੀਂ ਇਹ ਨਹੀਂ ਕਹਿੰਦੇ ਹੈ ਕਿ ਉਧਰ ਦੀ ਗੌਰਮੈਂਟ ਦੋਵਾਂ ਪਾਸੇ ਦੀ ਇੱਕ ਬਰਾਬਰ ਦਾ ਰੋਲ ਅਦਾ ਕਰਨ ਦੀ ਹੈ। ਗੌਰਮੈਂਟ ਦਾ ਰੋਲ ਦੋਵਾਂ ਪਾਸੇ ਨੈਗੇਟਿਵ ਹੈ, ਸਿਫਰ ਹੈ।
ਐਵੇਂ ਹੀ ਹੈ।
ਲੋਕੀ ਆਪਣੀ ਮਦਦ ਆਪ ਦੇ ਤਹਿਤ ਸਾਰਾ ਕੁਝ ਕਰਨ ਦੇ ਨੇ।
ਹੱਤਾ ਕਿ ਆਪਾਂ ਇੱਕ ਵੀਡੀਓ ਦੇ ਵਿੱਚ ਦੇਖਿਆ ਵੀ ਸੀ ਨਾ ਕਿ ਉਹਨਾਂ ਨੇ ਦੱਸਿਆ ਸੀਗਾ ਕਿ 3 ਮਹੀਨੇ ਪਹਿਲੇ ਹੀ ਪਤਾ ਚੱਲ ਗਿਆ ਸੀਗਾ ਕਿ ਹੜ੍ਹ ਆਉਣ ਵਾਲਾ।
ਪਹਿਲੇ ਅਲਰਟ ਕਰ ਦਿੱਤਾ ਸੀਗਾ।
ਅਗਰ ਉਹਨੂੰ ਡਿਵਾਈਡ ਕਰ ਦਿੱਤਾ ਜਾਂਦਾ ਤੇ Punjab ਬਚ ਜਾਣਾ ਸੀ ਨਾ।
ਹਾਂ, ਬਚ ਜਾਣਾ ਸੀ।
ਬੇਸਿਕਲੀ Punjab ਦੇ ਸੱਕੇ ਹੀ ਨਹੀਂ ਹੈ, ਠੀਕ ਹੈ।
ਉਹਨਾਂ ਨੇ ਕਿਹਾ ਰੁੜਨਾ ਤੇ Punjab ਨਹੀਂ ਰੁੜਨਾ, ਬਰਬਾਦ ਹੋਣਾ ਤੇ, ਹਾਂ, ਬਰਬਾਦ ਹੋਣਾ ਤੇ ਪੰਜਾਬੀਆਂ ਨੇ ਬਰਬਾਦ ਹੋਣਾ।
ਸ਼ੁਰੂ ਤੋਂ Punjab ਨੂੰ, ਹਾਂ, Punjab ਨੂੰ ਦੁੱਖ ਦੇਣਾ, Punjab ਨੂੰ ਬਰਬਾਦ ਕਰਨਾ ਹੈ,
ਤੇ ਉਹਨਾਂ ਨੇ ਕਿਹਾ ਚਲੋ ਕਰ ਦਿੰਦੇ ਆ, ਲੇਕਿਨ ਇਹ ਵੈ ਕਿ ਉਹ ਰੱਬ ਦੀ ਜ਼ਾਤ ਜਿਹੜੀ ਹੈ ਨਾ, ਉਹ ਡਾਢੀ ਹੈ।
ਠੀਕ ਹੈ। ਬਿਲਕੁਲ ਐਵੇਂ ਹੀ ਹੈ। ਉਹ ਮੈਨੂੰ ਨਾ ਇੱਥੇ ਇੱਕ ਸ਼ੇਰ ਯਾਦ ਆ ਗਿਆ ਤੇ ਮੈਂ ਇਕਰਾ ਨੂੰ ਪਹਿਲੇ ਵੀ ਸੁਣਾਉਂਦਾ ਪਿਆ ਸੀਗਾ। ਮੈਂ ਕਿਹਾ ਇੱਕ ਸ਼ੇਰ ਬੜਾ ਮੈਨੂੰ ਯਾਦ ਆਇਆ ਤੇ ਹਕੂਮਤਾਂ ਦੇ ਉੱਤੇ ਕਿ ਉਹਨੇ ਕਿਹਾ ਆਪਣਾ ਦੁੱਖ ਇਹ ਨਹੀਂ ਕਿ ਸੱਜਣ ਕੁੱਤੇ ਨਿਕਲੇ, ਜੇ ਕੁੱਤੇ ਹੁੰਦੇ ਤੇ ਵਫਾ ਕਰਦੇ, ਇਹ ਕੁੱਤਿਆਂ ਤੋਂ ਵੀ ਥੱਲੇ ਨਿਕਲੇ। ਠੀਕ ਹੈ, ਕਿ ਗੱਲ ਕਰਨ ਦਾ ਮਤਲਬ ਮੁਸੀਬਤ ਹੈ ਨਾ, ਅਸੀਂ punjabi ਲੋਕ ਆ ਨਾ, ਸਾਨੂੰ ਪਤਾ ਚੱਲ ਗਿਆ ਨਾ ਯਾਰ ਕਿ ਉਹ punjabi ਦੂਸਰਾ punjabi ਨਹੀਂ ਹੈ, ਉਹਦੇ ਤੇ ਮੁਸੀਬਤ ਆ ਗਈ ਹੈ। ਅਸੀਂ ਆਪਣੀ ਜਾਨ ਦੀ ਬਾਜ਼ੀ ਲਾ ਕੇ ਵੀ ਪਰਲੇ ਨੂੰ ਬਚਾਉਣਾ ਹੈ, ਪਰਲੇ ਦੀ ਭਾਈਜਾਨ ਪਰੇਸ਼ਾਨੀ ਆਪਣੇ ਮੋਢੇ ਤੇ ਚੱਕ ਲੈਣੀਆਂ ਨੇ।
ਨਿਸ਼ਾਨ ਬਿਲ ਮਤਲਬ
ਤੇ ਜਦੋਂ ਯਾਰ ਸਾਡੇ ਉੱਤੇ ਪਰੇਸ਼ਾਨੀ ਆ ਗਈ ਹੈ, ਠੀਕ ਹੈ, ਤੇ ਫਿਰ ਖਾਲੀ ਪਰਾਂ ਬਹਿ ਕੇ ਤਮਾਸ਼ਾ ਵੇਖਣ ਦੇ ਹੋ, ਠੀਕ ਹੈ। ਤੇ ਜੇ ਖਬਰਾਂ ਲਾ ਲਈਏ, ਠੀਕ ਹੈ, ਤੇ ਉਹਦੇ ਵਿੱਚ ਸਿਰਫ ਕੀ ਹੈ, ਗੋਦੀ ਮੀਡੀਆ ਇਹੀ ਕਹੀ ਜਾਂਦਾ ਪਿਆ, ਠੀਕ ਹੈ, ਇਹਨਾਂ ਨੂੰ ਪਾਣੀ ਨਾ ਦਈਏ ਇਹ ਤਦ ਮਰਦੇ ਪਏ ਨੇ, ਜੇ ਪਾਣੀ ਛੱਡ ਦਈਏ ਤੇ ਤਦ ਮਰਦੇ ਪਏ ਨੇ, ਠੀਕ ਹੈ। ਕਹਿਣ ਦਾ ਮਤਲਬ ਕਿ ਯਾਰ ਔਖਾ ਵੇਲਾ ਆ ਗਿਆ, ਕੋਈ ਨਹੀਂ।
ਅੱਛਾ, ਤੁਸੀਂ ਇੱਥੋਂ ਤੱਕ ਵੇਖੋ ਕਿ ਲੋਕੀ ਇੱਥੋਂ ਤੱਕ ਕਹਿੰਦੇ ਨੇ ਕਿ ਦਿਲਜੀਤ ਵੀਰੇ ਨੇ ਕੋਈ ਉਹ ਨਹੀਂ ਨਾ ਕੀਤਾ, ਮੈਸੇਜ ਨਹੀਂ ਕੀਤਾ, ਕੋਈ ਟਵੀਟ ਨਹੀਂ ਕੀਤਾ, ਕਿੱਥੇ ਗਿਆ ਦਿਲਜੀਤ?
ਹਾਂ
ਲੋਕੀ ਇੰਨੀ ਸਪੋਰਟ ਕਰਦੇ ਸੀ, ਹੁਣ ਕਿੱਥੇ ਖਲੋਤਾ ਦਿਲਜੀਤ? ਇਹ ਜ਼ਰੂਰੀ ਨਹੀਂ ਕਿ ਹਰ ਚੀਜ਼ ਦੀ ਨੁਮਾਇਸ਼ ਕੀਤੀ ਜਾਏ।
ਹਾਂ,
ਕਈ ਕਈ punjabi ਵੀਰੇ, ਕਈ ਵੀਰ ਐਸੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਹਮਣੇ ਆਈਏ ਹੀ ਨਾ, ਲੇਕਿਨ ਅਸੀਂ ਮਦਦ ਕਰੀਏ।
ਆਈ ਗੁਪਤ ਕੰਮ ਕਰੀਏ। ਹਾਂ, ਠੀਕ ਹੈ। ਅੱਛਾ ਦੇਖੋ, ਇੱਥੇ ਹੀ ਅਗਰ ਕੋਈ ਮਸਲਨ ਕਿ ਗੋਦੀ, ਮੈਂ ਕਿ ਉਹਨਾਂ ਦੀ ਪਾਰਟੀ ਦਾ ਕੋਈ, ਮੋਦੀ ਪਾਰਟੀ ਦਾ ਕੋਈ ਵੀ MLA MPA ਹੁੰਦਾ ਨਾ, ਤੇ ਖਬਰਾਂ ਨੇ ਦੇ ਤੇਰੇ ਦੀ ਮਾੜ ਤਾੜ ਸਵਾ ਚਾਰ ਉਹਨਾਂ ਨੇ ਕੀਤੀ ਰੱਖਣੀ ਸੀ ਕਿ ਲੈ ਵੀ ਇਹ ਕਰਤਾ ਉਹ ਕਰਤਾ, ਠੀਕ ਹੈ। ਪਰ ਸਾਡੇ ਪੰਜਾਬੀਆਂ ਦੇ ਦਿਲ ਵੇਖੋ ਕਿ ਉਹ ਕਹਿੰਦੇ ਨੇ ਦਿਲ ਦਰਿਆ ਸਮੁੰਦਰੋਂ ਡੂੰਘੇ, ਠੀਕ ਹੈ। ਇਹ ਬਹੁਤ ਡੂੰਘੇ ਦਿਲ ਨੇ ਇਹਨਾਂ ਦੇ, ਠੀਕ ਹੈ। ਸਾਰਾ ਕੁਛ ਕਰੀ ਵੀ ਜਾਣਾ ਤੇ ਫਰੰਟ ਤੇ ਵੀ ਨਹੀਂ ਆਉਣਾ, ਠੀਕ ਹੈ।
ਫਰੰਟ ਤੇ ਵੀ ਨਹੀਂ ਆਣਾ।
ਉਹਨੇ ਕਹਿਣਾ ਨਹੀਂ,
ਜ਼ਰੂਰੀ ਸੀ ਕਿ ਦਿਲਜੀਤ ਭਾਜੀ ਪੋਸਟ ਪਾਉਂਦਾ ਤੇ ਫੇਰ ਹੀ ਸਭ ਨੂੰ ਪਤਾ ਚੱਲਣਾ ਸੀ, ਚਰਚੇ ਹੁੰਦੇ।
ਹਾਂ ਠੀਕ ਹੈ, ਚਰਚੇ ਹੁੰਦੇ ਨਹੀਂ ਉਹਨੂੰ ਯਾਰ ਨਾਲੇ ਗੱਲ ਇਹ ਵੇ, ਗੱਲ ਇਹ ਵੇ ਕਿ ਜਿੱਥੇ ਆਵੇ ਨਾ Punjab ਦੀ ਗੱਲ, ਅਸੀਂ ਇਹ ਗੱਲ ਅੱਖਾਂ ਬੰਦ ਕਰਕੇ ਵੀ ਕਹਿਣ ਨੂੰ ਤਿਆਰ ਹਾਂ ਕਿ ਭਾਈ ਜੀ ਜਿੱਥੇ Punjab ਦੀ ਗੱਲ ਆਏਗੀ ਉੱਥੇ ਦਿਲਜੀਤ ਦੋਸਾਂਝ ਪਿੱਛੇ ਨਹੀਂ ਹਟ ਸਕਦਾ, ਉਹ ਫਰੰਟ ਲਾਈਨ ਦੇ ਵਿੱਚ ਖਲੋਤਾ ਹੈਗਾ।
ਇਹ ਨਹੀਂ ਹੁੰਦਾ, ਨੇਕੀ ਜਿਹੜੀ ਹੈ ਨਾ ਕਦੀ ਦੱਸ ਕੇ ਨਹੀਂ ਕੀਤੀ ਜਾਂਦੀ। ਤੇ ਉਹਨਾਂ ਨੇ ਕਿਹਾ ਨਹੀਂ। ਅੱਛਾ, ਉਹ ਭੈਣ ਦੇ ਗੱਲ ਕਰਦੇ ਹੋਇਆਂ ਉਹਦੇ ਅੱਖਾਂ 'ਚ ਆਂਸੂ ਆ ਗਏ, ਉਹਦਾ ਦਿਲ ਭਰ ਗਿਆ ਸੀ।
ਹਾਂ, ਹਾਏ ਹਾਏ,
ਉਹਨੇ ਕਿਹਾ ਸੀ Punjab ਨੇ ਹਮੇਸ਼ਾ ਦਿਲਜੀਤ ਦਾ ਸਾਥ ਦਿੱਤਾ ਤੇ ਦਿਲਜੀਤ ਜਿਹੜਾ Punjab ਦੇ ਨਾਲ ਹੈ।
ਹਾਂ ਯਾਰ ਤੁਸੀਂ ਦੇਖੋ Punjab ਦੇ ਪਲੇਟਫਾਰਮ ਨੂੰ ਕਿੱਥੇ ਲੈ ਕੇ ਗਿਆ, ਠੀਕ ਹੈ।
ਕਿੱਥੇ ਲੈ ਕੇ ਗਿਆ।
ਜਿੱਥੇ ਕੋਈ ਸੋਚ ਨਹੀਂ ਸਕਦਾ ਉੱਥੇ Punjab ਨੂੰ, ਉੱਥੇ ਜਾ ਕੇ punjabi ਝੰਡਾ ਲਹਿਰਾਇਆ ਉਹਨੇ, ਠੀਕ ਹੈ।
ਬਿਲਕੁਲ।
ਕੁੱਤਿਆਂ ਦਾ ਕੰਮ ਹੈ ਭੌਂਕਣਾ, ਸ਼ੇਰਾਂ ਦਾ ਕੰਮ ਹੈ ਲੰਘਣਾ।
ਲੰਘਣਾ।
ਠੀਕ ਹੈ, ਸਾਡੇ ਤੇ ਔਖਾ ਵੇਲਾ ਆਇਆ, ਕੋਈ ਗੱਲ ਨਹੀਂ, ਅੱਜ ਔਖਾ ਹੈ, ਕੱਲ੍ਹ ਨੂੰ ਸੌਖਾ ਹੋ ਜਾਏਗਾ ਯਾਰ।
ਸੌਖਾ ਵੀ ਹੋ ਗਿਆ, ਇਨਸ਼ਾਅੱਲਾ ਇਨਸ਼ਾਅੱਲਾ।
ਠੀਕ ਹੈ, ਅਸੀਂ ਤੇ ਕਹਿੰਦੇ ਹਾਂ ਕਿ ਸਾਡੇ ਤੇ ਜਦੋਂ ਕੋਈ ਮੁਸੀਬਤ ਨਾ ਹੋਵੇ, ਅਸੀਂ ਕਹਿੰਦੇ ਹਾਂ ਯਾਰ ਮੁਸੀਬਤ ਨਹੀਂ ਕੋਈ ਪੈ ਰਹੀ ਸਾਡੇ ਉੱਤੇ। ਠੀਕ ਹੈ, ਜੇ ਪੈ ਜਾਵੇ ਮੁਸੀਬਤ ਤੇ ਫਿਰ ਜ਼ਮਾਨਾ ਵੇਖਦਾ ਕਿ ਪੰਜਾਬੀਆਂ ਤੇ ਮੁਸੀਬਤ ਪਈ ਤੇ ਅਗਲੇ ਨੇ ਉਫ ਵੀ ਨਹੀਂ ਕੀਤੀ। ਠੀਕ ਹੈ, ਖੁਦਾ ਦੀ ਕਸਮ ਹੈ, ਬੰਦੇ ਨੇ ਜਿਹੜੇ ਜਵਾਨ ਵੇਖੇ ਨੇ, ਰੁੜ ਗਏ, ਮਾਲ ਰੁੜ ਗਿਆ, ਜ਼ਮੀਨਾਂ ਤਬਾਹ ਹੋ ਗਈਆਂ ਨੇ, ਫਿਰ ਵੀ ਬੈਠੇ ਨੇ, ਕੋਈ ਕੋਈ ਨਹੀਂ। ਉਹਨੇ ਕਿਹਾ ਰੱਬ ਦੀ ਰਜ਼ਾ, ਰੱਬ ਦੀ ਰਜ਼ਾ, ਰੱਬ ਨੇ ਕੀਤਾ ਨਾ, ਰੱਬ ਨੇ ਡੋਬਿਆ, ਰੱਬ ਹੀ ਤਾਰੇਗਾ।
ਰੱਬ ਦੀ ਰਜ਼ਾ, ਬਿਲਕੁਲ ਉਸ ਰੱਬ ਦੀ ਰਜ਼ਾ, ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣਾ ਹੀ ਚਾਹੀਦਾ ਹੈ ਕਿ ਜਿਹੜਾ ਵੀ ਹਾਲ ਹੋਵੇ, ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ।
ਹਾਂ, ਬਿਲਕੁਲ ਰਹਿਣਾ ਚਾਹੀਦਾ ਹੈ। ਠੀਕ ਹੈ।
ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਆਪਣਾ ਧਿਆਨ ਰੱਖਿਓ, ਰੱਬ ਰਾਖਾ।